ਮਾਤਾ ਗੁਜਰੀ ਜੀ ਭਲਾਈ ਕੇਂਦਰ ਸੰਸਥਾ ਵਿਖੇ 15 ਦਿਨਾਂ ਲਈ ਲਗਾਇਆ ਗਿਆ ਮੁਫ਼ਤ ਆਯੁਰਵੈਦਿਕ ਕੈਂਪ ਅੱਜ ਸਫਲਤਾ ਨਾਲ ਸਮਾਪਤ ਹੋ ਗਿਆ। ਇਸ ਕੈਂਪ ਦੀ ਸ਼ੁਰੂਆਤ ਡਾਕਟਰ ਸਾਹਿਲ ਅਰੋੜਾ, MD Ayurveda ਵੱਲੋਂ ਕੀਤੀ ਗਈ ਸੀ। ਉਹਨਾਂ ਵੱਲੋਂ ਸ਼ੂਗਰ ਪੀੜਤ ਮਰੀਜ਼ਾਂ ਲਈ ਵਿਸ਼ੇਸ਼ ਉਪਚਾਰ ਅਤੇ ਸਲਾਹ ਮਸ਼ਵਰਾ ਮੁਫ਼ਤ ਉਪਲਬਧ ਕਰਵਾਇਆ ਗਿਆ। ਪਿਛਲੇ 15 ਦਿਨਾਂ ਦੌਰਾਨ ਕਈ ਮਰੀਜ਼ਾਂ ਨੇ ਇਸ ਕੈਂਪ ਦਾ ਲਾਭ ਲਿਆ ਅਤੇ ਆਯੁਰਵੈਦਿਕ ਇਲਾਜ ਰਾਹੀਂ ਆਪਣੀ ਸਿਹਤ ਵਿੱਚ ਨਿੱਜੀ ਸੁਧਾਰ ਮਹਿਸੂਸ ਕੀਤਾ। ਇਸ ਉਪਰਾਲੇ ਦੀ ਸਥਾਨਕ ਭਾਈਚਾਰੇ ਵੱਲੋਂ ਖੁੱਲ੍ਹੇ ਦਿਲੋਂ ਪ੍ਰਸ਼ੰਸਾ ਕੀਤੀ ਗਈ ਅਤੇ ਆਸ ਜਤਾਈ ਗਈ ਕਿ ਅਜਿਹੇ ਕੈਂਪ ਭਵਿੱਖ ਵਿੱਚ ਵੀ ਆਯੋਜਿਤ ਕੀਤੇ ਜਾਣ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਇਹਨਾਂ ਨੇ ਡਾਕਟਰ ਸਾਹਿਬ ਨੇ ਕੈਂਪ ਲਾਇਆ ਸੀਗਾ, ਬਹੁਤ ਵਧੀਆ ਲਾਇਆ ਸੀਗਾ 15 ਦਿਨ ਦਾ। ਉਹਨਾਂ 'ਚ ਸਾਨੂੰ ਬਹੁਤ ਵਧੀਆ ਮਤਲਬ ਵਿਚਾਰ ਮਿਲੇ ਨੇ, ਠੀਕ ਹੈ ਜੀ, ਤੇ ਬਹੁਤ ਵਧੀਆ ਸਾਨੂੰ ਵੀ ਲੱਗਿਆ ਤੇ ਬਹੁਤ ਫਰਕ ਵੀ ਪਿਆ ਸਾਨੂੰ। ਤੇ ਵੀ ਮਤਲਬ ਐਸੇ ਹਿਸਾਬ, ਐਸੇ ਕਰਕੇ ਮਤਲਬ ਸਾਨੂੰ ਲੇਡੀਜ਼ਾਂ ਨੂੰ ਵੀ, ਜੈਂਟਸਾਂ ਨੂੰ ਵੀ ਬਹੁਤ ਮਤਲਬ ਉਹ ਪਿਆ, ਦਵਾਈਆਂ ਤੋਂ ਵੀ ਸਾਨੂੰ ਛੁਟਕਾਰਾ ਮਿਲਿਆ, ਠੀਕ ਹੈ ਜੀ। ਤੇ ਮਤਲਬ ਵੀ ਹੋਰ ਪਾਸੇ ਵੀ ਇਹੋ ਜਿਹੇ ਕੈਂਪ ਲੱਗੇ ਰਹਿਣਗੇ ਤਾਂ ਸਾਨੂੰ ਬਹੁਤ ਵੀ ਇਹੋ ਹੋਰਾਂ ਨੂੰ ਵੀ ਬਹੁਤ ਉਹ ਮਿਲੂਗਾ ਫਾਇਦਾ।
ਦੇਖੋ, ਸਾਡਾ ਮੋਟੋ ਇਹੀ ਸੀਗਾ ਇਹ ਕੈਂਪ ਲਾਉਣ ਦਾ ਕਿ ਲੋਕਾਂ ਨੂੰ, ਸ਼ੂਗਰ ਦੇ ਲੋਕਾਂ ਨੂੰ ਅਵੇਅਰਨੈਸ ਕਰਨਾ ਅਤੇ ਨੇਚਰ ਨਾਲ ਜੋੜਨਾ। ਅਸੀਂ ਇਸ ਕੈਂਪ ਵਿੱਚ ਬਹੁਤ ਸਫਲ ਰਿਹਾ ਤੇ ਬੁਢਲਾਡਾ ਵਾਸੀਆਂ ਦਾ ਅਤੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਅਤੇ ਲੋਕਾਂ ਨੂੰ ਬਹੁਤ ਅੱਛੇ ਰਿਜ਼ਲਟ ਆਏ। ਇਹਨਾਂ ਦੀ ਸ਼ੂਗਰ ਲਗਭਗ 250, 250 ਰਹਿੰਦੀ ਸੀਗੀ, ਉਹ ਸ਼ੂਗਰ 200, 116 ਤੇ ਆ ਚੁੱਕੀ ਹੈ ਅਤੇ ਬਿਨਾਂ ਕਿਸੇ ਦਵਾਈ ਤੋਂ ਅਸੀਂ ਨੈਚੁਰਲ ਚਿਕਿਤਸਾ ਦੁਆਰਾ ਅਸੀਂ ਇੱਥੇ ਲੋਕਾਂ ਦਾ ਇਲਾਜ ਕੀਤਾ ਅਤੇ ਲੋਕਾਂ ਨੂੰ ਤੰਦਰੁਸਤ ਰਹਿਣ ਦੀ ਅਸੀਂ ਕਾਮਨਾ ਕਰਦੇ ਹਾਂ ਅੱਗੇ। ਅਤੇ ਜੋ ਅਸੀਂ ਇਹ ਮੁਹਿੰਮ ਚਲਾਈ ਹੈ, ਅਸੀਂ ਇਸ ਨੂੰ ਅੱਗੇ ਵਧਾਉਂਦੇ ਹੋਏ ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਅਤੇ ਮਾਤਾ ਗੁਜਰੀ ਭਲਾਈ ਕੇਂਦਰ ਦਾ ਸਹਿਯੋਗ ਲੈਂਦੇ ਰਵਾਂਗੇ। ਸਾਡਾ ਸੈਂਟਰ ਸਰਕਾਰੀ ਹਸਪਤਾਲ ਦੇ ਸਾਹਮਣੇ ਆਸ਼ੂਤੋਸ਼ ਆਯੁਰਵੇਦਾ, ਜਿੱਥੇ ਹਰ ਮੰਗਲਵਾਰ ਮੈਂ 12 ਵਜੇ ਤੋਂ ਲੈ ਕੇ 6 ਵਜੇ ਤੱਕ ਉੱਥੇ ਅਵੇਲੇਬਲ ਰਹਿੰਦਾ, ਲੇਕਿਨ ਸੈਂਟਰ ਸਾਡਾ ਹਰ ਟਾਈਮ ਖੁੱਲ੍ਹਾ ਰਹਿੰਦਾ ਹੈ, ਸਵੇਰੇ 9 ਵਜੇ ਤੋਂ ਲੈ ਕੇ 6 ਵਜੇ ਤੱਕ।
ਇਹ ਉਸ ਦੌਰਾਨ ਹੀ ਆਪਣੇ ਇੱਥੇ ਕੈਂਪ ਲੱਗਿਆ ਸੰਸਥਾ ਵੱਲੋਂ ਤੇ ਮੈਂ ਸਿਰਫ 7 ਦਿਨ ਕੈਂਪ ਦੇ ਵਿੱਚ ਆ ਕੇ ਇਹਨਾਂ ਦਾ ਜਿਹੜਾ ਪ੍ਰੋਸੀਜਰ ਸੀ ਉਹ ਅਡਾਪਟ ਕੀਤਾ, ਕਾਹਵਾ ਪੀਤਾ ਤੇ ਉਹਦੇ ਨਾਲ ਮੇਰੀ ਸ਼ੂਗਰ ਜਿਹੜੀ 7 ਦਿਨਾਂ ਬਾਅਦ 116 ਤੇ ਆ ਗਈ ਸੀ। ਉਸ ਤੋਂ ਬਾਅਦ ਮੈਂ ਬੰਦ ਹੀ ਕਰਤਾ ਸੀ। ਬੜਾ ਚਮਤਕਾਰੀ ਨੁਸਖਾ ਇਹਨਾਂ ਦਾ ਤੇ ਮੈਂ ਬਹੁਤ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ, ਸੰਸਥਾ ਦਾ ਧੰਨਵਾਦ ਕਰਦਾ ਜਿਹੜਾ ਨੇ ਇਹੋ ਜਿਹਾ ਕੈਂਪ ਲਾਇਆ। ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਇਹੋ ਜਿਹੇ ਕੈਂਪ ਲਾਉਂਦੇ ਰਹਿਣਗੇ।
ਸਾਡੇ ਮਾਨਸਾ ਦੇ MD ਆਯੁਰਵੈਦਿਕ, ਜੋ ਬਹੁਤ ਮਾਹਰ ਆਯੁਰਵੈਦਿਕ ਡਾਕਟਰ ਨੇ, ਜੋ ਬੁਢਲਾਡਾ ਦੇ ਵਿੱਚ ਹਸਪਤਾਲ ਦੇ ਸਾਹਮਣੇ ਹਰ ਮੰਗਲਵਾਰ ਆਉਂਦੇ ਨੇ, ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਸੀਗਾ ਕਿ ਉਹਨਾਂ ਕੋਲੇ ਬਹੁਤ ਵਧੀਆ ਨੁਸਖਾ ਹੈਗਾ ਤੇ ਤੁਸੀਂ ਇਹ 15 ਦਿਨਾਂ ਦਾ ਕੈਂਪ ਲਾਓ। ਸੋ ਅਸੀਂ ਸਪੈਸ਼ਲ ਵਿਸ਼ੇਸ਼ ਤੌਰ ਤੇ ਜੋ ਚੁਬੱਚਾ ਬਣਾਇਆ ਸੀਗਾ, ਜਿਹਦੇ ਵਿੱਚ ਉਹਨਾਂ ਦੇ ਦੱਸੇ ਅਨੁਸਾਰ ਜੜੀਆਂ ਬੂਟੀਆਂ ਸਾਰਾ ਕੁਝ ਪਾਇਆ ਤੇ 15 ਦਿਨ ਜੋ ਮਰੀਜ਼ਾਂ ਨੇ ਆ ਕੇ ਉਹਦੇ ਵਿੱਚ ਆਪਣੇ ਪੈਰਾਂ ਦੇ ਨਾਲ ਲਤੜ ਕੇ ਉਹਦਾ ਜੋ ਨੁਸਖਾ ਅਪਣਾਇਆ ਸੀਗਾ, ਜਿਹਦੇ ਰਾਹੀਂ ਉਹਨਾਂ ਦੀਆਂ ਤਲੀਆਂ ਦੇ ਰਾਹੀਂ ਉਹ ਸਾਰੀ ਦਵਾਈ ਦਾ ਅਸਰ ਸਰੀਰ 'ਚ ਗਿਆ ਤੇ ਉਹ ਸਾਰੀਆਂ ਕੁੜੱਤਣ ਵਾਲੀਆਂ ਚੀਜ਼ਾਂ ਸਨ, ਜਿਸ ਕਾਰਨ ਸ਼ੂਗਰ ਕਾਫੀ ਘਟ ਗਈ ਸੀ, ਲੋਕਾਂ ਦੀ ਕੰਟਰੋਲ ਆ ਗਈ ਸੀ। ਤੋਂ ਕਾਫੀ ਲਾਭ ਹੋਇਆ ਮਰੀਜ਼ਾਂ ਨੂੰ, ਕਿਉਂਕਿ ਸਭ ਤੋਂ ਅਖੀਰ ਦੇ ਉੱਤੇ ਜਦੋਂ ਅਸੀਂ ਟੈਸਟ ਕੀਤਾ ਪ੍ਰੇਮ ਸਾਗਰ ਜੀਆਂ ਵੱਲੋਂ, ਤੇ ਲਗਭਗ ਸਭ ਦੀ ਸ਼ੂਗਰ ਨਾਰਮਲ ਸੀਗੀ। ਤੋਂ ਬਹੁਤ ਇਹਦਾ ਫਾਇਦਾ ਹੋਇਆ। ਡਾਕਟਰ ਸਾਹਿਬ ਜੀ ਦਾ ਧੰਨਵਾਦ ਹੈ, ਸਾਹਿਲ ਜੀ ਦਾ, ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਹੈ ਗੁਰਸੇਵਕ ਸਿੰਘ ਜੀ, ਮਨਿੰਦਰ ਸਿੰਘ ਜੀ, ਡਾਕਟਰ ਪ੍ਰੇਮ ਸਾਗਰ ਜੀ ਔਰ ਸੰਸਥਾ ਦੇ ਜਿੰਨਾ ਵੀ ਮੈਂਬਰਾਂ ਨੇ ਇਹ 'ਚ ਯੋਗਦਾਨ ਪਾਇਆ, ਅਕਾਲ ਪੁਰਖ ਪ੍ਰਮਾਤਮਾ ਉਹਨਾਂ ਦੀਆਂ ਸੇਵਾਵਾਂ ਨੂੰ ਪ੍ਰਵਾਨ ਕਰੂਗਾ।